ਵੱਲੋਂ ਬੇਅਦਬੀ ਕਰਨ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਹੈ ਇੱਕ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਔਰਤ ਦੇ ਵੱਲੋਂ ਜਿਸ ਤੋਂ ਬਾਅਦ ਨਾਰਾਜ਼ ਦਾਸੇ ਕੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਨਾਲ ਉਸ ਔਰਤ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ। ਤਰਸਲ ਪੂਰਾ ਮਾਮਲਾ ਕੀ ਹੈ ਉਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦੰਨੇ ਆ ਤਾਂ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਔਰਤ ਦੇ ਤੇ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਸਰੂਪਾਂ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਣ ਦੇ ਇਲਜ਼ਾਮ ਲੱਗੇ ਨੇ ਦਰਅਸਲ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਜੋ ਹੈ ਕਰੀਬਨ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਸਰੂਪਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀਗਾ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ 15 ਦਿਨ ਪਹਿਲਾਂ ਇੱਕ ਗੁਰਦੁਆਰੇ ਤੋਂ ਇੱਕ ਗ੍ਰੰਥੀ ਸਿੰਘ ਨੂੰ ਜਿਹੜਾ ਸਹਿਜ ਪਾਠ ਕਰਨ ਦੇ ਲਈ ਉਸ ਨੇ ਘਰ ਦੇ ਵਿੱਚ ਬੁਲਾਇਆ ਤਾਂ ਉਸ ਵੇਲੇ ਜੋ ਹੈ ਪਤਾ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਸਰੂਪਾਂ ਨੂੰ ਜੋ ਹੈ ﺍﻟमारी ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ ਇਸ ਮਗਰੋਂ ਨਿਹੰਗ ਸਿੰਘਾਂ ਨੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਇਸ ਨੂੰ ਜਿਹੜਾ ਹੈ ਬੇਅਦਬੀ ਦੱਸਿਆ ਤੇ ਉਹਨਾਂ ਕਿਹਾ ਕਿ ਪਵਨ ਸਰੂਪਾਂ ਨੂੰ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ ਸੋ ਇਸ ਮਗਰੋਂ ਦਾਸੇ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਨਿਹੰਗਾਂ ਨੇ ਕਪੂਰਥਲਾ ਜਲੰਧਰ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ 2 ਘੰਟੇ ਤੱਕ ਜੋ ਹੈ ਸੜਕ ਜਾਮ ਰਹੀ ਤੇ ਉਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰਤ ਦੇ ਨਾਲ ਗੱਲਬਾਤ ਗਈ ਜਾ ਕੇ ਤੇ ਇਸ ਪੂਰੇ ਮਾਮਲੇ ਨੂੰ ਜੋ ਹੈ ਸਲਝਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਮਗਰੋਂ ਦੱਸਿਆ ਕਿ ਔਰਤ ਦੇ ਘਰ ਦੇ ਵਿੱਚੋਂ ਜੋ ਹੈ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਦੇ ਵਿੱਚ ਜੋ ਹੈ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਗਿਆ ਤਾਂ ਇਸ ਮਗਰੋਂ ਕੀ ਕੁਝ ਪੂਰੀ ਉੱਥੇ ਸਥਿਤੀ ਬਣੀ ਹੈ ਇਸ ਦੌਰਾਨ ਕੀ ਕੁਝ ਕਹਿਣਾ ਨਿਹੰਗ ਸਿੰਘਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਦੇ ਵੱਲੋਂ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀ ਕਿ ਬਜ਼ੁਰਗਾਂ ਤੋਂ ਬਾਹਰ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਉਹਨਾਂ ਨੇ ਅਲਮਾਰੀਓ ਦੇ ਕਈ ਕੱਢ ਲੈਂਦੇ ਸੀ ਬਾਹਰ ਇੱਕਦਿਈ ਅਲਮਾਰੀਓ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਖੋਜਾਂ ਨੂੰ ਪਤਾ ਲੱਗਿਆ ਤੇ ਇਥੇ ਮੋਰਟਾ ਖੋਲਿਆ ਗਿਆ ਮੋਰਟਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਜੈਿੰਦਰ ਸਰ ਆਇਆ ਐਸਐਚਓ ਬਾਬਾ ਖੇਲ ਐਸਐਸਡੀਐਫ ਵੀ ਦਾ ਪਹੁੰਚੇ ਸੋਰੰਜੀਤ ਸਿੰਘ ਉਹਨੇ ਉਹਨਾਂ ਨੇ ਆ ਕੇ ਬੜੀ ਸੂਝਬਾਨੀਆ ਸਾਰਾ ਕਰਕੇ ਪੈਰਾ ਮੋਕੇ ਦਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਉਹ ਬੇਰਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਮਹਾਰਾਜ ਰੂਪਾਂ ਕੇ ਥੋੜੀ ਥੋੜੀ ਘੰਟ ਪੈਣ ਲੱਗੀ ਸੀ ਘੰਟ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਕਰਨ ਚਲੇ ਗਏ ਇਹ ਕਿੱਡਾ ਪਤਾ ਲੱਗਿਆ ਕਿ ਬੇਦਬੀ ਹੋ ਰਹੀ ਹੈ ਇਸ ਘਰ ਚ ਗੁਰੂ ਦੇ ਰੂਪ ਪੈ ਰਹੇ ਆ ਇਹ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜੀ ਗੱਲ ਹੁੰਦੀ ਉਹ ਲੋਕ ਤੇ ਨਹੀਂ ਰਹਿੰਦੀ ਮਹਾਰਾਜ ਪ੍ਰਤਾਕਾ ਜਗਦੀ ਜੋਤ ਹਾਜ਼ਰ ਆ ਹਜੂਰ ਆ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਜਾਂਦੀ ਇਹ ਕਿਧਰ ਨਾ ਕਿਧਰ ਗੱਲ ਨਿਕਲ ਆਂਦੀ ਆ ਮੇਰਾ ਕਰਾਣਾ ਸੀ ਤਾਂ ਹੈ ਪੈਸਾ ਪਾਈਸਾ ਤੋਂ ਪਤਾ ਲੱਗਾ ਇਤਾਂ ਤੇ ਨਹੀਂ ਮਾਜ ਜੀ ਆਪਾਂ ਨੂੰ ਐਵੇਂ ਅਸੀਂ ਕਿਸੇ ਦਾ ਨਾਮ ਲਈਏ ਗਲਤ ਪਤਨ ਕਰੀਏ ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ ਇਤਾਂ ਜੇ ਗੱਲਾਂ ਨਹੀਂ ਲੁਕੀਆਂ ਰਹਿੰਦੀਆਂ ਜੀ ਕਿਤੇ ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਹ ਤਰ੍ਹਾਂ ਹੀ ਨਹੀਂ ਚੱਲਦੀ ਕਿ ਡੇਟੇ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਰਬ ਸੰਜੇ ਹੀ ਆ ਸਾਰੀ ਸਿਸਟਮ ਹੈ ਮਹਾਰਾਜਾ ਮਾਰਨਸ ਕੀ ਦਾਸ ਲਬੇ ਕੇ ਬਜਾਣੋ ਮਹਾਰਾਜਾ ਕਾਲੀ ਸੰਜਣਾ ਦਾ ਪ੍ਰਤੀਕਰਤਾ ਜੀ ਸੋ ਫਿਰ ਕਾਹੀ ਰੁਕਦਾ ਖਾਲਸਾ ਕਲਿਕ ਕਾਰਵਾਈ ਕੀ ਕਰਵਾ ਰਹੇ ਹੋ ਕੰਪਲੇਂਟ ਦੇ ਰਹੇ ਹੋ ਜੀ ਸਾਰਵਈ ਅੱਗਾ ਜੀ ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਹਰਿਆ ਬੇਲਾ ਤੋਂ ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ ਸਾਰੇ ਸਾਰੇ ਗੋਟਾ ਇਕੱਠੀਆਂ ਹੋਈਆਂ ਅਸੀਂ ਸਾਰੇ ਰਲ ਮਿਲ ਕੇ ਇਧਰ ਖਾਤਮਾਗੇ ਸੀਪੀ ਸਾਹਿਬ ਨੂੰ ਦਵਾਂਗੇ ਐਸਐਚਓ ਬਾਵਾ ਜੀ ਨੂੰ ਦਵਾਂਗੇ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਕਿ ਅੱਗੇ ਤੋਂ ਹੋਰ ਜਿਨ੍ਹਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪੇ ਆ ਸਾਨੂੰ ਉੱਤੇ ਪਏ ਹੈਗੇ ਜੀ ਕਈਆਂ ਦੇ ਘਰ ਆਂਡਾ ਮੀਟ ਜਰਾਬ ਸਭ ਕੋ ਚੱਲਦਾ ਜੀ ਸੋ ਤੁਹਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ ਤੁਸੀਂ ਆ ਆਦਰ ਮਾਨ ਦਾ ਮਹਾਰਾਜ ਅਸੂਬ ਗੁਰੂ ਘਰ ਹੋਵੇ ਪੰਜਾਬ ਦੇ ਦਰ ਮੋਰਚੇ ਨਾਲ ਲੱਗਾ ਸੋ ਮਹਾਰਾਜ ਰਿਸਪੈਕਟ ਕਰੋ ਮਹਾਰਾਜ ਇਹ ਆਪਣੇ ਗੁਰੂ ਆ ਆਪਾਂ ਸਭ ਕੋ ਸਾ ਜੀ ਤੇ ਸੋ ਇਹਨਾਂ ਨੂੰ ਰਿਸਪੈਕਟ ਆਪਣਾ ਹੀ ਫਰਜ਼ ਬੰਦਾ ਕਰਨਾ ਜੀ ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਦੇ ਤੇ ਛੁੱਪਲ ਨਾਮ ਸੁਣਿਆ ਜੀ ਉੱਪਰ ਦਾ ਘਰ ਕਹਿੰਦੇ ਉੱਪਰ ਉੱਪਰ ਬਸ ਇਹੀ ਚਾਹ ਜੀ ਕੋਈ ਪਤਾ ਕੁਝ ਨਹੀਂ ਕੁਝ ਨਹੀਂ ਬੋਲੇ ਜੀ ਦੇ ਵਿੱਚ ਜੀ ਇੱਕ ਅਸਲੋ ਇਨਫੋਰਮੇਸ਼ਨ ਆਈ ਸੀ ਦੀ ਕਿ ਨੈਂਸ ਨੂੰ ਜਥੇਬੰਦੀਆਂ ਤੇ ਫੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ 바ਵਾ ਕੇ ਲੱਡੇ ਦੇ ਵਿੱਚ ਹੀ ਘਰ ਹੈਗਾ ਆ ਉਹਦੇ ਵਿੱਚ ਜੀ ਮਹਾਰਾਜ ਦੇ ਸੂਤ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਪ੍ਰੋਪਰਲੀ ਨਹੀਂ ਕੀਤੀ ਜਾਂਦੀ ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀ ਪਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਟੀਮ ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸ੍ਰੀਪਤੀ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸ੍ਰੀਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨਹੀਂ ਬਚਾਇਆ ਗਿਆ ਹੁਣ ਅਗਲੀ ਕਾਰਵਾਈ ਪੀਐਫਆਈਆਰ ਵਗੈਰਾ ਵੀ ਕੋਈ ਦੇ ਰਹੇ ਫਿਲਹਾਲ ਜਿਹੜੀ ਸਾਡੇ ਫਸਟ ਪ੍ਰੈਫਰੈਂਸ ਸੀ ਕਿ ਜੂ ਇਹਨਾਂ ਦੀ ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦ ਵੀ ਹੋਈ ਆ ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਉਹਨੂੰ ਵਾਚ ਕੇ ਵੈਰੀਫਾਈ ਕਰਕੇ ਅਸੀਂ ਇਹਦੇ ਤੇ ਜੋ ਬਣਦੀ ਹੈ ਲੋ ਕਾਰਵਾਈ ਕੀਤੀ ਹੈ ਹਲਾ ਕਿ ਬੇਦਰ ਕੋਈ ਲੱਗ ਰਿਹਾ ਨਹੀਂ ਫਿਲਹਾਲ ਮੈਂ ਉਹੀ ਜਿਵੇਂ ਕਰ ਰਹੇ ਹਾਂ ਜੀ ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ ਉਹਨਾਂ ਨੇ ਪ੍ਰੋਪਰ ਮర్యాਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸੂਤ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਗੁਰਦੁਆਰਾ ਸਾਹਿਬ ਦੀ ਸ਼ੇਵਕਤ ਕੀਤਾ ਜਾ ਰਿਹਾ ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਆ ਆਪਾਂ ਜਿੱਕੇ ਦੇ ਵੀਡੀਓ ਵੀ ਵਾਲੀ ਜਿਦਾ ਕੋਈ ਵੀ ਗੱਲ ਜਿੱਦਾਂ ਦੇ ਸਾਹਮਣੇ ਆਏਗੀ ਓਦਾਂ ਹੀ ਕਰਕੇ ਕੀਤੀ ਜਾਏ। ਕੋਈ ਡਾਊਨ ਰੂਟ ਵਗੈਰਾ ਕਿਸੇ ਨਹੀਂ ਫਿਲਹਾਲ ਅਜੇ ਕੁਝ ਨਹੀਂ ਆਪਾਂ ਜਿਹੜਾ ਪਹਿਲਾਂ ਮੈਂ ਜਿਹੜੇ ਸ੍ਰੀਮਹਾਰਾਜ ਦਾ ਸੂਤ ਦੀ ਜਿਹੜੀ ਸਭੀ ਮੁਕ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਆ। ਤੇ ਮਹੌਲ ਜਿਹੜਾ ਹੈ ਕਿ ਉਹਨੂੰ ਜਿਹੜੀ ਪਬਲਿਕ ਤੇ ਜਿਹੜੀ ਸਿੱਖਿਆ ਦੇ ਕਿ ਹਰਚਾ ਉਹਨਾਂ ਨੂੰ ਲੈ ਕੇ ਚੰਕ ਕਰਵਾਇਆ ਗਿਆ ਸੀ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਮੀਨ ਦੀ ਕਾਰਵਾਈ ਕਰਦੇ ਹਾਂ। ਕੀ ਨਾਮ ਕੀ ਜਿਹਨੇ ਦੇਖਿਆ ਅੱਗੇ ਵੈਰੀਫਾਈ ਕਿਤੇ ਜਾ ਰਿਹਾ ਪੀਪੀਸੀ ਜਸਟ ਉਹਦੇ ਮੌਕੇ ਤੇ ਆਈ ਸੀ ਸਾਰੀ ਜਿਹੜੀ ਪਬਲਿਕ ਇੱਥੇ ਸੀ ਵੀ ਸੋ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਇੱਥੇ ਜਿਹੜੇ ਅੰਦਰ ਕਰਦੇ ਵਿੱਚ ਛੇਵਾ ਕਰਨੀ ਸੀ ਜੀ ਸਾਰਾ ਫਿਰ ਕਰਦੇ ਹਾਂ ਕਰਨਾ ਖਲਵਾ ਹਾਂਜੀ ਹਾਂਜੀ ਬਿਲਕੁਲ ਜੀ ਉਹ ਕਰਨਾ ਵੱਲੋਂ ਬੇਅਦਬੀ ਕਰਨ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤਾਂ શ્રી ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਹੈ ਇੱਕ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਔਰਤ ਦੇ ਵੱਲੋਂ ਜਿਸ ਤੋਂ ਬਾਅਦ ਨਾਰਾਜ਼ ਦਾਸੇ ਕੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਨਾਲ ਉਸ ਔਰਤ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ। ਦਰਅਸਲ ਪੂਰਾ ਮਾਮਲਾ ਕੀ ਹੈ ਉਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦੰਨੇ ਆ ਤਾਂ ਜੁਲੰਦਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜੁਥੇ ਕੇ ਇੱਕ ਔਰਤ ਦੇ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਣ ਦੇ ਇਲਜ਼ਾਮ ਲੱਗੇ ਨੇ ਦਰਅਸਲ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਜੋ ਹੈ ਕਰੀਬਨ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀਗਾ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ 15 ਦਿਨ ਪਹਿਲਾਂ ਇੱਕ ਗੁਰਦੁਆਰੇ ਤੋਂ ਇੱਕ ਗ੍ਰੰਥੀ ਸਿੰਘ ਨੂੰ ਜੜਾ ਸਹਿਜ ਪਾਠ ਕਰਨਦ ਲਈ ਉਸ ਨੇ ਘਰ ਦੇ ਵਿੱਚ ਬੁਲਾਇਆ ਤਾਂ ਉਸ ਵੇਲੇ ਜੋ ਹੈ ਪਤਾ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਜੋ ਹੈ ﺍﻟमारी ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ ਇਸ ਮਗਰੋਂ ਨਿਹੰਗ ਸਿੰਘਾਂ ਨੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਇਸ ਨੂੰ ਜਿਹੜਾ ਬੇਅਦਬੀ ਦੱਸਿਆ ਤੇ ਉਹਨਾਂ ਕਿਹਾ ਕਿ ਪਾਵਨ ਸਰੂਪਾਂ ਨੂੰ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ ਸੋ ਇਸ ਮਗਰੋਂ ਦੱਸੇ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਨਿਹੰਗਾਂ ਨੇ ਕਪੂਰਥਲਾ ਜਲੰਧਰ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ 2 ਘੰਟੇ ਤੱਕ ਜੋ ਹੈ ਸੜਕ ਜਾਮ ਰਹੀ ਤੇ ਉਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰਤ ਦੇ ਨਾਲ ਗੱਲਬਾਤ ਕੀਤੀ ਜਾਈ ਜਾ ਕੇ ਤੇ ਇਸ ਪੂਰੇ ਮਾਮਲੇ ਨੂੰ ਜੋ ਹੈ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਮਗਰੋਂ ਦੱਸਿਆ ਕਿ ਔਰਤ ਦੇ ਘਰ ਦੇ ਵਿੱਚੋਂ ਜੋ ਹੈ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਦੇ ਵਿੱਚ ਜੋ ਹੈ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਗਿਆ ਤਾਂ ਇਸ ਮਗਰੋਂ ਕੀ ਕੁਝ ਪੂਰੀ ਉੱਥੇ ਸਥਿਤੀ ਬਣੀ ਹੈ ਇਸ ਦੌਰਾਨ ਕੀ ਕੁਝ ਕਹਿਣਾ ਨਿਹੰਗ ਸਿੰਘਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਬਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਹ ਜੋ ਪੁਰੀ ਦੇਹਗਲ ਕੀਤੀ ਜਾਂਦੀ ਸੀ ਕਿ ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਾਰਾ ਇਸ ਰੂਪ ਉਹਨਾਂ ਨੇ ਅਲਮਾਰੀਓ ਦੇ ਕਈ ਕਦੀ ਕੱਢ ਲੈਂਦੇ ਸੀ ਬਾਹਰ ਇੱਕ ਕਦੀ ਅਲਮਾਰੀਓ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇਥੇ ਮੋਰਟਾ ਖੋਲਿਆ ਗਿਆ ਮੋਰਟਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਗਿਆ ਇੰਦਰ ਸਰ ਆਇਆ ਐਸਐਚਓ ਬਾਬਾ ਖੇਲ ਐਸਆਈ ਡੀਐਸਪੀ ਦਾ ਪਹੁੰਚੇ ਸੋਰਂਜੀਤ ਸਿੰਘ ਉਹਨੇ ਉਹਨਾਂ ਨੇ ਆ ਕੇ ਬੜੀ ਸੁਣਿਵਾਨੀ ਸਾਰਾ ਕਰਕੇ ਪਹਿਰਾ ਮੋਕੇ ਦਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗੋ ਬੇਰਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਮਹਾਰਾਜ ਰੂਪ ਲੈ ਕੇ ਥੋੜੀ ਥੋੜੀ ਕੰਨ ਪੈਣ ਲੱਗੀ ਸੀ ਥੋੜੀ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਕਰ ਦਿੱਤੇ ਗਏ। ਇਹ ਕਿੱਡਾ ਪਤਾ ਲੱਗਿਆ ਕਿ ਬੇਰਤੀ ਹੋ ਰਹੀ ਹੈ ਇਸ ਘਰ 'ਚ ਗੁਰੂ ਦੇ ਸਰੂਪ ਹੈ ਹੋਇਆ। ਇਹ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜਿਹੀ ਗੱਲ ਹੁੰਦੀ ਉਹ ਲੁਕਤੀ ਨਹੀਂ ਰਹਿੰਦੀ। ਮਾਰੇ ਪਰਚਾ ਦਾ ਗਾਜ ਜੀ ਜੋਤ ਹਾਜ਼ਰ ਆ ਜੂਰਾ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਜਾਂਦੀ ਇਹ ਕਿਤੇ ਨਾ ਕਿਤੇ ਗੱਲ ਨਿਕਲ ਆਂਦੀ ਹੈ ਮੇਰਾ ਕਹਣਾ ਸੀ ਤਾਂ ਹੈ ਪੈਸਾ ਪੈਸਾ ਤੋਂ ਪਤਾ ਲੱਗਾ ਇੱਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ ਐਵੇਂ ਅਸੀਂ ਕਿਸੇ ਦਾ ਨਾਮ ਲਈਏ ਗਲਤ ਪਤਾ ਨੇ ਕਰੀਏ ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ ਇੱਦਾਂ ਜੇ ਗੱਲਾਂ ਨਹੀਂ ਰੁਕਿਆ ਰਹਿੰਦੀ ਆ ਜੀ ਕਿਤੇ ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਹ ਸਰਾ ਹੀ ਇਹ ਨਹੀਂ ਚੰਗੇ ਡੱਟੇ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਰਬ ਸਾਂਝੀ ਆ ਸਾਰੀ ਜਿਸਤੀ ਦੇ ਮਹਾਰਾਜਾ ਮਾਨਸ ਕੀ ਜਾਤ ਬੇਕੇ ਜਾਣ ਉਹ ਮਹਾਰਾਜਾ ਤਾਰੀ ਸਾਂਝਾ ਦਾ ਪਤੀਕਰਤਾ ਜੀ ਸੋ ਫਿਰ ਕਾਹੀ ਰੁਕਾ ਖਾਲਸਾ ਕਲੀਕ ਕਾਰਵਾਈ ਕੀ ਕਰਵਾ ਰਹੇ ਹੋ ਕੰਪਲੇਂਟ ਦੇ ਰਹੇ ਆ ਜੀ ਕਾਰਵਾਈ ਅੱਜ ਜੀ ਸਾਰੇ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਹਰੀਆ ਬੇਲਾ ਤੋਂ ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ ਸਾਰੇ ਸਾਰੇ ਬੋਝਾ ਇਕੱਠੀਆਂ ਹੋਈਆਂ ਅਸੀਂ ਸਾਰੇ ਨਾਲ ਮਿਲ ਕੇ ਇਤਰਾਖਾ ਦਵਾਂਗੇ ਸੀਪੀ ਸਾਹਿਬ ਨੂੰ ਦਵਾਂਗੇ ਐਸਐਚਓ ਬਾਵਾਕਿਲ ਨੂੰ ਤੇ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਜੀ ਕਿ ਅੱਗੇ ਤੋਂ ਹੋਰ ਜਿਨ੍ਹਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸਰੂਪ ਤਾਂ ਪਏ ਹੈਗੇ ਜੀ ਕਈਆਂ ਦੇ ਘਰ ਆਂਡਾ ਮੀਟ ਜਰਾਬ ਸਭ ਕੁਝ ਚੱਲਦਾ ਜੀ ਸੋ ਸਾਡੇ ਕੋਲ ਨਹੀਂ ਸੇਵਾ ਸਮਾਹ ਲੁੰਦੀ ਤੇ ਆਪ ਆਦਰ ਮਾਨ ਨਾ ਮਹਾਰਾਜ ਅਸੂਬ ਗੁਰੂ ਘਰ ਹੋਵੇ ਪੰਜਾਬ ਦੇ ਇੱਧਰ ਮੋਰਚੇ ਨਾ ਲੱਗਣ ਸੋ ਮਹਾਰਾਜ ਰਿਸਪੈਕਟ ਕਰੋ ਮਹਾਰਾਜ ਇਹ ਆਪਣੇ ਗੁਰੂ ਆਪ ਦਾ ਅੱਬਾ ਸਤਿ ਸ਼ਾ ਜੀ ਸੋ ਸੋ ਇਹ ਰਿਸਪੈਕਟ ਆਪਣਾ ਹੀ ਫਰਜ਼ ਬਣਦਾ ਕਰਨਾ ਜੀ ਨਾਮ ਵਗੈਰਾ ਪਤਾ ਕਿੰਨੇ ਦੇ ਘਰ ਚ ਗਏ ਤੇ ਉੱਪਰ ਨਾਮ ਸੁਣਿਆ ਜੀ ਉੱਪਰ ਦਾ ਘਰ ਕਹਿੰਦੇ ਉੱਪਰ ਉੱਪਰ ਬਸ ਇਹੀ ਤਾਂ ਹੈ ਜੀ ਕੋਈ ਪਤਾ ਕੁਝ ਨਹੀਂ ਕੋਈ ਕੁਝ ਨਹੀਂ ਲੱਗਾ ਜੀ ਦੇ ਵਿੱਚ ਜੀ ਇੱਕ ਸਮ ਜਾਣਕਾਰੀ ਆਈ ਸੀ ਦੀ ਕਿ ਨੈਂਸੂ ਦੇ ਖੇਤਾਂ ਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ 바ਵਾ ਕੇ ਲੱਡੇ ਦੇ ਵਿੱਚ ਹੀ ਘਰ ਰਹਿ ਜਾਇਆ ਉਹਦੇ ਵਿੱਚ ਜੀ ਮਹਾਰਾਜ ਦੇ ਸੰਤ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਪ੍ਰੋਪਰਲੀ ਨਹੀਂ ਕੀਤੀ ਜਾਂਦੀ ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀ ਪਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖੇਗਾ ਤੇ ਮਹਾਰਾਜ ਦੀ ਸੇਵਾ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਨੂੰ ਬਾਕਾਇਦਾ ਜਿਹੜਾ ਮਰਿਆਦਾ ਅਨਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਜਣੀ ਬਚਾਇਆ ਗਿਆ ਹੁਣ ਅਗਲੀ ਕਾਰਵਾਈ ਕੀ ਹੈ ਫਾਇਰ ਵਿਗ੍ਰਾਫੀ ਕੋਈ ਦੇ ਰਹੇ ਫਿਲਹਾਲ ਜਿਹੜੀ ਸਾਡੀ ਫਸਟ ਪ੍ਰੈਫਰੈਂਸ ਸੀ ਕਿ ਡਿਊਰਨਰੀ ਸੁਤਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦ ਵੀ ਹੋਈ ਆ ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵੀ ਕਰਾ ਕੀਤੀ ਗਈ ਹੈ ਇੰਨਾ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਉਹਨੂੰ ਵਾਚ ਕੇ ਵੈਰੀਫਾਈ ਕਰਕੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਪਰ ਵੀ ਕੀਤਾ ਹਲਾ ਕਿਹਾ ਜੀ ਅੱਗੇ ਦੇ ਅਜੇ ਕੋਈ ਲੱਗਦੇ ਨਹੀਂ ਫਿਲਹਾਲ ਮੈਂ ਉਹੀ ਜਿਵੇਂ ਕਰ ਰਹੇ ਹਾਂ ਜੀ ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ ਉਹਨਾਂ ਨੇ ਪ੍ਰੋਪਰ ਮర్యాਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸੂਕ ਨੂੰ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਗੁਰਦੁਆਰਾ ਸਾਹਿਬ ਦੀ ਸ਼ੇਰਧਿਤ ਕੀਤਾ ਗਿਆ ਹੈ ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਆ ਆਪਾਂ ਜੇ ਕਿਤੇ ਵੀ ਆਈਡੀ ਵਾਲੀ ਜਾਂ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ ਉਦਾਂ ਹੀ ਤਰਕੇ ਕੀਤੀ ਜਾਏ। ਕੋਈ ਗਰਾਉਂਡ ਰਪੂਰ वगैरह ਕਿਸੇ ਨਹੀਂ ਫਿਲਹਾਲ ਅਜੇ ਕੁਝ ਨਹੀਂ ਆਪਾਂ ਜਿਹੜਾ ਪਹਿਲਾਂ ਮੈਂ ਜਿਹੜੇ ਸ੍ਰੀਮਹਾਰਾਜ ਦਾ ਸੂਕ ਦੀ ਜਿਹੜੀ ਸਭੀ ਮੁਕ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਆ। ਤੇ ਮਾਹੌਲ ਜਿਹੜਾ ਹੈ ਕਿ ਉਹਨੂੰ ਜਿਹੜੇ ਪਬਲਿਕ ਤੇ ਜਿਹੜੇ ਸਟਾਫਰਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਜਾਚ ਕਰਵਾਇਆ ਗਿਆ ਸੀ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਿੰਨਾ ਵੀ ਕਾਰਜ ਬਣ ਗਏ ਤੇ ਇਹ ਨਾਮ ਕਿ ਜਿਹਨੇ ਦਿੱਤਾ ਅੱਗੇ ਵੈਰੀਫਾਈ ਕੀਤੇ ਜਾ ਰਿਹਾ। ਕਿਉਂਕਿ ਅਸੀਂ ਜਸਟ ਉਹਨਾਂ ਹੀ ਮੌਕੇ ਤੇ ਆਏ ਸੀ ਸਾਰੀ ਜਿਹੜੀ ਪਬਲਿਕ ਇੱਥੇ ਸੀਗੀ। ਸੋ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ। ਕਦੋਂ ਤੇ ਇੱਥੇ ਇਹ ਅੰਮਲ ਕਰਦੇ ਵਿੱਚ ਸੇਵਾ ਕਰਨੇ ਸੀ। ਇਹ ਸਾਰਾ ਪੈ ਰਿਹਾ। ਉਹ ਕਰਨਾ ਕੁਵਾ। ਹਾਂਜੀ ਹਾਂਜੀ ਬਿਲਕੁਲ ਜੀ ਉਹ ਕਰਨਾ ਦੇ ਵੱਲੋਂ ਬੇਅਦਬੀ ਕਰਨ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਹੈ ਇੱਕ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਔਰਤ ਦੇ ਵੱਲੋਂ ਜਿਸ ਤੋਂ ਬਾਅਦ ਨਾਰਾਜ਼ ਦਾਸੇ ਕੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਨਾਲ ਉਸ ਔਰਤ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ। ਦਰਅਸਲ ਪੂਰਾ ਮਾਮਲਾ ਕੀ ਹੈ ਉਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦੰਨੇ ਆ ਤਾਂ ਜੁਲੰਦਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜੁਥੇ ਕੇ ਇੱਕ ਔਰਤ ਦੇ ਤੇ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਣ ਦੇ ਇਲਜ਼ਾਮ ਲੱਗੇ ਨੇ ਦਰਅਸਲ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਜੋ ਹੈ ਕਰੀਬਨ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀਗਾ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ 15 ਦਿਨ ਪਹਿਲਾਂ ਇੱਕ ਗੁਰਦੁਆਰੇ ਤੋਂ ਇੱਕ ਗ੍ਰੰਥੀ ਸਿੰਘ ਨੂੰ ਜੜਾ ਸਹਿਜ ਪਾਠ ਕਰਨ ਦੇ ਲਈ ਉਸ ਨੇ ਘਰ ਦੇ ਵਿੱਚ ਬੁਲਾਇਆ ਤਾਂ ਉਸ ਵੇਲੇ ਜੋ ਹੈ ਪਤਾ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਜੋ ਹੈ ﺍﻟमारी ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ ਇਸ ਮਗਰੋਂ ਨਿਹੰਗ ਸਿੰਘਾਂ ਨੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਇਸ ਨੂੰ ਜਿਹੜਾ ਬੇਅਦਬੀ ਦੱਸਿਆ ਤੇ ਉਹਨਾਂ ਕਿਹਾ ਕਿ ਪਾਵਨ ਸਰੂਪਾਂ ਨੂੰ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ ਸੋ ਇਸ ਮਗਰੋਂ ਦੱਸੇ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਨਿਹੰਗਾਂ ਨੇ ਕਪੂਰਥਲਾ ਜਲੰਧਰ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ 2 ਘੰਟੇ ਤੱਕ ਜੋ ਹੈ ਸੜਕ ਅੰਜਾਮ ਰਹੀ ਤਾਂ ਉਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰਤ ਦੇ ਨਾਲ ਗੱਲਬਾਤ ਕੀਤੀ ਗਈ ਜਾ ਕੇ ਤੇ ਇਸ ਪੂਰੇ ਮਾਮਲੇ ਨੂੰ ਜੋ ਹੈ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਮਗਰੋਂ ਦੱਸਿਆ ਕਿ ਔਰਤ ਦੇ ਘਰ ਦੇ ਵਿੱਚੋਂ ਜੋ ਹੈ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਦੇ ਵਿੱਚ ਜੋ ਹੈ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਗਿਆ ਤਾਂ ਇਸ ਮਗਰੋਂ ਕੀ ਕੁਝ ਪੂਰੀ ਉੱਥੇ ਸਥਿਤੀ ਬਣੀ ਇਸ ਦੌਰਾਨ ਕੀ ਕੁਝ ਕਹਿਣਾ ਨਿਹੰਗ ਸਿੰਘਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਨਾਤ ਨੇ ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਬਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀਗੀ ਬਜ਼ੁਰਗਾਂ ਤੋਂ ਬਾਹਰ ਚੜਾਈ ਕਰਨ ਤੋਂ ਬਾਅਦ ਬਜ਼ੁਰਗਾਂ ਇੱਜਤੋਂਗੀ ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਉਹਨਾਂ ਨੇ ਅਲਮਾਰੀ ਵਿੱਚ ਕਈ ਕਦੀ ਕੱਢ ਲੈਂਦੇ ਸੀ ਬਾਹਰ ਇੱਕ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੋਜਾਂ ਨੂੰ ਪਤਾ ਲੱਗਿਆ ਤੇ ਇਹ ਮੋਰਟਾ ਖੋਲਿਆ ਗਿਆ ਮੋਰਟਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਗਾਇਂਦਰ ਸਰ ਆਇਆ ਐਸਚੋ ਬਾਬਾ ਖੇਲ ਐਸ.ਆਈ. ਡੀ.ਐਸ. ਕੀ ਦਾ ਪਹੁੰਚਿਆ ਸੋਰੰਜੀਤ ਸਿੰਘ ਹੋਣੀ ਉਹਨਾਂ ਨੇ ਆ ਕੇ ਬੜੀ ਸੋਹਣੀ ਬਾਨੀਆ ਸਾਰਾ ਕਰਕੇ ਪਹਿਰਾ ਮੋਕੇ ਦਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬੇਵਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਨੇ ਮਹਾਰਾਜ ਰੂਪ ਤੇ ਕਈ ਨੂੰ ਥੋੜੀ ਥੋੜੀ ਘਣ ਪੈਣ ਲੱਗੀ ਸੀ ਥੋਣ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਕਰਨ ਚੱਲ ਗਏ ਇੱਕ ਕਿੱਦਾਂ ਪਤਾ ਲੱਗਿਆ ਕਿ ਬੇਧ ਵੀ ਹੋ ਰਹੀ ਹੈ ਇਸ ਘਰ ਚ ਗਰੁੱਪ ਦੇ ਰੂਪ ਵਿੱਚ ਹੋ ਰਿਹਾ ਹੈ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜੀ ਗੱਲ ਹੁੰਦੀ ਹੈ ਲੋਕ ਤੇ ਨਹੀਂ ਰਹਿੰਦੀ ਮਾਰੇ ਪ੍ਰਤਾਕਾ ਜਾਜ ਦੀ ਜੋਤ ਹਾਜ਼ਰ ਆ ਜੂਰਾ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਜਾਂਦੀ ਤੇ ਕਿਸੇ ਨਾ ਕਿਸੇ ਗੱਲ ਨਿਕਲ ਆਉਂਦੀ ਹੈ ਮੇਰਾ ਕਹਣਾ ਸੀ ਤਾਂ ਹੈ ਪੈਸਾ ਪੈਸਾ ਤੋਂ ਪਤਾ ਲੱਗਿਆ ਇਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ ਐਵੇਂ ਅਸੀਂ ਕਿਸੇ ਦਾ ਨਾਮ ਲਈਏ ਜਲਦ ਪਤਾ ਨਹੀਂ ਕਰੀਏ ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ ਇਦਾਂ ਜੇ ਗੱਲਾਂ ਨਹੀਂ ਰੁਕਿਆ ਰਹਿੰਦੀ ਆ ਜੀ ਕਿਤੇ ਕਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਸ ਤਰ੍ਹਾਂ ਹੀ ਨਹੀਂ ਚੱਲਦੀ ਕਿ ਡੇਟ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਰਵ ਸਾਂਝੀ ਆ ਸਾਰੀ ਜਿਸਤੀ ਦੇ ਮਹਾਰਾਜਾ ਮਾਨਸ ਕੀ ਜਾਤ ਸਭੇ ਕੇਜਾਨੂ ਮਹਾਰਾਜੇ ਸਾਰੀ ਸਾਂਝਾ ਦਾ ਪ੍ਰਤੀਕarta ਜੀ ਸੋ ਫਿਰ ਕਾਰਵਾਈ ਦੀ ਖਾਲਸਾ ਕਲਿਕ ਕਾਰਵਾਈ ਕੀ ਕਰਵਾ ਰਹੇ ਹੋ ਕੰਪਲੇਂਟ ਦੇ ਰਹੇ ਹੋ ਜੀ ਬਾਈ ਕਾਰਵਾਈ ਇੱਧਾ ਜੀ ਸਾਰੇ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਹਰੀਆ ਬੇਲਾ ਤੋਂ ਹੋਰ ਸਾਰੀਆਂ ਜਥੇ ਬੰਦੀਆਂ ਇਕੱਠੀਆਂ ਹੋਈਆਂ ਜੀ ਸਾਰੇ ਸਾਰੇ ਫੋਜਾ ਇਕੱਠੀਆਂ ਹੋਈਆਂ ਅਸੀਂ ਸਾਰੇ ਨਾਲ ਮਿਲ ਕੇ ਇਧਰ ਖਾਜੋਵਾਂਗੇ ਸੀਪੀ ਸਾਹਿਬ ਨੂੰ ਦਵਾਂਗੇ ਐਸਐਚਓ ਬਾਬਾ ਜੀ ਨੂੰ ਦਵਾਂਗੇ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਕਿ ਅੱਗੇ ਤੋਂ ਹੋਰ ਜਿਨ੍ਹਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸੂਬ ਤਾਂ ਪਏ ਹੈਗੇ ਜੀ ਕਈਆਂ ਦੇ ਘਰ ਆਂਡਾ ਮੀਟ ਸ਼ਰਾਬ ਸਭ ਕੁਝ ਚੱਲਦਾ ਜੀ ਸੋ ਤੁਹਾਡੇ ਕੋਲ ਨਹੀਂ ਸੇਵਾ ਸਮਾਲ ਹੁੰਦੀ ਤੇ ਆ ਆ ਪਾਦਰਮਾਨਾ ਮਹਾਰਾਜ ਸੁਬ ਗੁਰੂ ਘਰ ਹੋਵੇ ਪੰਜਾਬ ਦੇ ਦਰ ਮੋਰਚੇ ਨਾ ਲੱਗਣ ਸੋ ਮਹਾਰਾਜ ਰਿਸਪੈਕਟ ਕਰੋ ਮਹਾਰਾਜ ਇਹ ਆਪਣੇ ਗੁਰੂ ਆ ਆਪਾਂ ਸਭ ਤੋਂ ਛਾ ਜੀ ਤੋ ਜੋ ਇਹਦਾ ਬੈਟ ਆਪਣਾ ਹੀ ਵਰਜ ਬੰਦਾ ਕਰਨਾ ਜੀ ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਵੇ ਤੇ ਉੱਪਰ ਨਾਮ ਸੁਣਿਆ ਜੀ ਉੱਪਰ ਦਾ ਘਰ ਕਹਿੰਦੇ ਉੱਪਰ ਉੱਪਰ ਬਸ ਇਹੀ ਸਭ ਕੁਝ ਪਤਾ ਕੁਝ ਨਹੀਂ ਕੁਝ ਨਹੀਂ ਪਤਾ ਜੀ ਦੇ ਵਿੱਚ ਜੀ ਇੱਕ ਕਿਸਮ ਦੀ ਇਨਫੋਰਮੇਸ਼ਨ ਆਈ ਸੀ ਕਿ ਨੈਸ਼ਨ ਦੇ ਖਬਰੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ 바ਵਾ ਕੇ ਲੱਡੇ ਦੇ ਵਿੱਚ ਹੀ ਘਰ ਹੈ ਜਾਇਆ ਹੈ ਉਦੇ ਵਿੱਚ ਜੀ ਮਹਾਰਾਜ ਦੇ ਸੰਗਤ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਪ੍ਰੋਪਰਲੀ ਨਹੀਂ ਕੀਤੀ ਜਾਂਦੀ ਜਿਸ ਦੇ ਸੰਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਕੱਢੇ ਹੋਏ ਸੀਗੇ ਪਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਆ ਮੁਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਹੈ ਜਾ ਕੇ ਲਿਜਾ ਕੇ ਉਹ ਸਾਰਾ ਦੇਖੇਗਾ ਕਿ ਮਹਾਰਾਜ ਦੀ ਸੰਗਤ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸਰੂਬ ਨੂੰ ਬਾਕਾਇਦਾ ਜਿਹੜਾ ਮਰਿਆਦਾ ਅਨਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਜਣੀ ਬਚਾਇਆ ਗਿਆ ਹੁਣ ਅਗਲੀ ਕਾਰਵਾਈ ਕੀ ਹੈ ਫਾਇਰ ਵਗੈਰਾ ਵੀ ਕੋਈ ਦੇਰ ਫਿਲਹਾਲ ਜਿਹੜੀ ਸਾਡੇ ਫਸਟ ਪ੍ਰੀਫਰੈਂਸ ਸੀ ਕਿ ਜੁਵਨਾਂ ਦੇ ਸ਼ਿਸ਼ਵਾਸਾਗਾ ਕੇਂਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦ ਵੀ ਹੋਈ ਆ ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇੰਨਾ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਉਹਨੂੰ ਵਾਚ ਕੇ ਵੈਰੀਫਾਈ ਕਰਕੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਪਰਵਰ ਕੀਤਾ ਹਲਾ ਕਿਹੋ ਜਿਹੀ ਸੀ ਅੰਦਰ ਵਾਕੇ ਬੇਅਦ ਵਗੈਰਾ ਕੋਈ ਲੱਗਦੇ ਨਹੀਂ ਫਿਲਹਾਲ ਮੈਂ ਉਹੀ ਜਿਵੇਂ ਕਰ ਰਹੇ ਹਾਂ ਜੀ ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ ਉਹਨਾਂ ਨੇ ਪ੍ਰੋਪਰ ਮర్యాਦਾ ਦੇ ਨਾਲ ਜਿਹੜਾ ਕਰਕੇ ਉਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸੂਕਮ ਜਿਹੜਾ ਉੱਥੋਂ ਚੱਕ ਕੇ ਕਿ ਹੁਣ ਜਿਹੜਾ ਆ ਗੁਰਦੁਆਰਾ ਸਾਹਿਬ ਦੀ ਸ਼ੇਰਧ ਕੀਤਾ ਜਾਵੇ ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਆ ਆਪਾਂ ਜੇ ਕਿਤੇ ਵੀ ਐਸਡੀ ਵਾਲੀ ਜਾਂ ਕੋਈ ਵੀ ਗੱਲ ਗੰਗਾ ਦੇ ਸਾਹਮਣੇ ਹੈਗੀ ਓਦਾਂ ਹੀ ਕਰਕੇ ਜੇ ਆ ਡਾਂਟ ਰੂਪ ਵਗੈਰਾ ਕਿਸੇ ਨੇ ਨਹੀਂ ਖਲਾਲ ਹਾਲ ਹੈ ਜੀ ਕੁਝ ਨਹੀਂ ਆਪਾਂ ਜਿਹੜਾ ਪਹਿਲਾਂ ਮੈਂ ਜਿਹੜੇ ਸ੍ਰੀਮਹਾਰਾਜ ਦਾ ਸੂਕ ਜਿਹੜੀ ਸਦੀ ਮੁਕ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਆ ਮਾਹੌਲ ਜਿਹੜਾ ਹੈ ਕਿ ਉਹਨੂੰ ਜਿਹੜੇ ਪਬਲਿਕ ਤੇ ਜਿਹੜੇ ਸਟਾਫਰਾਂ ਦੇ ਸਾਹਮਣੇ ਉਹਨਾਂ ਨੂੰ ਜਿਹੜਾ ਕਿ ਜਾਚ ਕਰਵਾਇਆ ਗਿਆ ਸੀ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਿੰਨਾ ਵੀ ਕਾਰਜ ਬਣ ਗਏ ਉਹ ਇਨਾਮ ਕੀ ਜਿਹਨੇ ਦੇਖਿਆ ਅੱਗੇ ਵੈਰੀਫਾਈ ਕੀਤੇ ਜਾ ਰਿਹਾ ਤੇ ਅਸੀਂ ਜਸਟ ਉਹਨਾਂ ਦੇ ਮੌਕੇ ਤੇ ਆਈ ਸੀ ਸਾਰੀ ਜਿਹੜੀ ਪਬਲਿਕ ਇੱਥੇ ਸੀਗੀ ਸੋ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਤੇ ਇੱਥੇ ਜਿਹੜੇ ਅੰਦ ਕਾਰਜ ਵਿੱਚ ਸੇਵਾ ਕਰਨੇ ਸੀਗੇ ਸਾਰਾ ਪੈ ਰਿਹਾ ਹੈ। ਉਹ ਕਰਨਾ ਕੁ ਲੋ ਆ ਹਾਂਜੀ ਹਾਂਜੀ ਬਿਲਕੁਲ ਜੀ ਉਹ ਕਰਨਾ ਦੇ ਵੱਲੋਂ ਬੇਅਦਬੀ ਕਰਨ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਤਾਂ શ્રી ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਹੈ ਇੱਕ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਔਰਤ ਦੇ ਵੱਲੋਂ ਜਿਸ ਤੋਂ ਬਾਅਦ ਨਾਰਾਜ਼ ਦਾਸੇ ਕੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਨਾਲ ਉਸ ਔਰਤ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ। ਦਰਅਸਲ ਪੂਰਾ ਮਾਮਲਾ ਕੀ ਹੈ ਉਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦੰਨੇ ਆ ਤਾਂ ਜੁਲੰਦਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜੁਤੇ ਕਿ ਇੱਕ ਔਰਤ ਦੇ ਤੇ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਣ ਦੇ ਇਲਜ਼ਾਮ ਲੱਗੇ ਨੇ ਦਰਅਸਲ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਜੋ ਹੈ ਕਰੀਬਨ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀਗਾ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ 15 ਦਿਨ ਪਹਿਲਾਂ ਇੱਕ ਗੁਰਦੁਆਰੇ ਤੋਂ ਇੱਕ ਗ੍ਰੰਥੀ ਸਿੰਘ ਨੂੰ ਜੜਾ ਸਹਿਜ ਪਾਠ ਕਰਨਦ ਲਈ ਉਸ ਨੇ ਘਰ ਦੇ ਵਿੱਚ ਬੁਲਾਇਆ ਤਾਂ ਉਸ ਵੇਲੇ ਜੋ ਹੈ ਪਤਾ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਸਰੂਪਾਂ ਨੂੰ ਜੋ ਹੈ Almari ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ ਇਸ ਮਗਰੋਂ ਨਿਹੰਗ ਸਿੰਘਾਂ ਨੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਇਸ ਨੂੰ ਜਿਹੜਾ ਬੇਅਦਬੀ ਦੱਸਿਆ ਤੇ ਉਹਨਾਂ ਕਿਹਾ ਕਿ ਪਵਨ ਸਰੂਪਾਂ ਨੂੰ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ ਸੋ ਇਸ ਮਗਰੋਂ ਦਾਸੇ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਨਿਹੰਗਾਂ ਨੇ ਕਪੂਰਥਲਾ ਜਲੰਧਰ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ 2 ਘੰਟੇ ਤੱਕ ਜੋ ਹੈ ਸੜਕ ਜਾਮ ਰਹੀ ਤੇ ਉਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰਤ ਦੇ ਨਾਲ ਗੱਲਬਾਤ ਕੀਤੀ ਗਈ ਜਾ ਕੇ ਤੇ ਇਸ ਪੂਰੇ ਮਾਮਲੇ ਨੂੰ ਜੋ ਹੈ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਮਗਰੋਂ ਦੱਸਿਆ ਕਿ ਔਰਤ ਦੇ ਘਰ ਦੇ ਵਿੱਚੋਂ ਜੋ ਹੈ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਦੇ ਵਿੱਚ ਜੋ ਹੈ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਗਿਆ ਤਾਂ ਇਸ ਮਗਰੋਂ ਕੀ ਕੁਝ ਪੂਰੀ ਉੱਥੇ ਸਥਿਤੀ ਬਣੀ ਹੈ ਇਸ ਦੌਰਾਨ ਕੀ ਕੁਝ ਕਹਿਣਾ ਨਿਹੰਗ ਸਿੰਘਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਰੂਪ ਬਰਾਜਮਾਨ ਸੀਗਾ ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀ ਕਿ ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾਰੀ ਕਾਫੀ ਲੰਮੇ ਸਮੇਂ ਤੋਂ ਮਾਰਾ ਇਸ ਰੂਪ ਉਹਨਾਂ ਨੇ ਅਲਮਾਰੀਓ ਦੇ ਕਈ ਕਦੀ ਕੱਢ ਲੈਂਦੇ ਸੀ ਬਾਹਰ ਇੱਕ ਕਦੀ ਅਲਮਾਰੀਓ ਰੱਖ ਲੈਂਦੇ ਸੀ ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਟਾ ਖੋਲਿਆ ਗਿਆ ਮੋਰਟਾ ਖੋਲਣ ਤੋਂ ਬਾਅਦ ਪ੍ਰਸ਼ਾਸਨ ਆਇਆ ਗਿਆ ਇੰਦਰ ਸਾਰਾ ਆਇਆ ਐਸਐਚਓ ਬਾਬਾ ਖੇਲ ਐਸਆਈ ਡੀਐਸ ਵੀ ਦਾ ਪਹੁੰਚੇ ਸੋਰੰਜੀਤ ਸਿੰਘ ਉਹਨੇ ਉਹਨਾਂ ਨੇ ਆ ਕੇ ਬੜੀ ਸੁਣਿਵਾਨੀਆਂ ਸਾਰਾ ਕਰਕੇ ਪਹਿਰਾ ਮੋਕਲਾ ਮੋਲ ਪੂਰਾ ਸੰਭਾਲ ਕੇ ਮਹਾਰਾਜ ਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਉਹ ਬੇਰਤ ਨਹੀਂ ਸੀਗਾ ਤੇ ਸੋ ਜਿਵੇਂ ਉਹਨਾਂ ਮਹਾਰਾਜ ਰੂਪਾਂ 'ਤੇ ਕਈ ਨੂੰ ਥੋੜੀ-ਥੋੜੀ ਘਣ ਪੈਣ ਲੱਗੀ ਸੀ ਥੋਣ ਪੈਣ ਲੱਗੀ ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਪਾਨ ਕਰਨ ਚੱਲ ਗਏ ਇਹ ਕਿੱਡਾ ਪਤਾ ਲੱਗਿਆ ਕਿ ਬੇਰਤੀ ਹੋ ਰਹੀ ਹੈ ਇਸ ਘਰ 'ਚ ਗੁਰੂ ਦੇ ਰੂਪ ਦੇ ਰੂਪ ਹੈ ਇਹ ਦੇਖੋ ਜੀ ਗੱਲ ਇਦਾਂ ਜੀ ਜਦੋਂ ਇਹੋ ਜੀ ਗੱਲ ਹੁੰਦੀ ਹੈ ਲੋਕਤ ਦੀ ਨਹੀਂ ਰਹਿੰਦੀ ਮਹਾਰਾਜ ਪਰਤਾਕਾ ਗਾਜ ਦੀ ਜੋਤ ਹਾਜ਼ਰ ਆ ਜੂਰਾ ਠੀਕ ਆ ਜੀ ਇਹ ਜੀ ਗੱਲ ਰੁਕੀ ਨਹੀਂ ਜਾਂਦੀ ਇਹ ਕਿਤੇ ਨਾ ਕਿਤੇ ਗੱਲ ਨਿਕਲ ਆਂਦੀ ਹੈ ਮੇਰਾ ਕਹਣਾ ਸੀ ਤਾਂ ਹੈ ਪੈਸਾ ਪੈਸੋ ਤੋਂ ਪਤਾ ਲੱਗਾ ਇੱਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ ਐਵੇਂ ਅਸੀਂ ਕਿਸੇ ਦਾ ਨਾਮ ਲਈਏ ਗਲਤ ਪਤਾ ਨਹੀਂ ਕਰੀਏ ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ ਇਦਾਂ ਜੇ ਗੱਲਾਂ ਨਹੀਂ ਰੁਕਿਆ ਰਹਿੰਦੀ ਆ ਜੀ ਕਿਤੇ ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ ਤੇ ਉਹ ਸਰਾ ਹੀ ਨਹੀਂ ਚੰਗੇ ਡੱਟੇ ਵੱਡੇ ਹੋਣ ਤੇ ਸਾਡੇ ਮਹਾਰਾਜਾ ਤੁਹਾਡੇ ਵੀ ਸਾਰੇ ਸੰਜੇ ਹੀ ਆ ਸਾਰੀ ਜਿਸਤੀ ਦੇ ਮਹਾਰਾਜਾ ਮਾਨਸ ਕੀ ਜਾਤ ਬੇਕੇ ਜਾਣ ਉਹ ਮਹਾਰਾਜਾ ਤਾਰੀ ਸਾਂਝਾ ਦਾ ਪੁਰਤੀਲ ਕਰਤਾ ਜੀ ਸੋ ਫਿਰ ਕਾਹੀ ਰਿਕਟਾ ਖਾਲਸਾ ਕਲਿਕ ਕਾਰਵਾਈ ਕੀ ਕਰਵਾ ਰਹੇ ਹੋ ਕੰਪਲੇਂਟ ਦੇ ਰਹੇ ਹੋ ਜੀ ਬਾਈ ਇੱਕ ਕਾਰਵਾਈ ਅੱਜ ਜੀ ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ ਹਰੀਆ ਬੇਲਾ ਤੋਂ ਹੋਰ ਸਾਰੀਆਂ ਜੱਤੇ ਬੰਦੀਆਂ ਇਕੱਠੀਆਂ ਹੋਈਆਂ ਸਾਰੇ ਸਾਰੇ ਬੋਝ ਇਕੱਠੀਆਂ ਹੋਈਆਂ ਅਸੀਂ ਸਾਰੇ ਨਾਲ ਮਿਲ ਕੇ ਇਤਰਾਖਾ ਦਵਾਂਗੇ ਸੀਪੀ ਸਾਹਿਬ ਨੂੰ ਦਵਾਂਗੇ ਐਸਐਚਓ ਬਾਵਾਕਿਲ ਨੂੰ ਤੇ ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਕਿ ਅੱਗੇ ਤੋਂ ਹੋਰ ਜਿਨ੍ਹਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪੇ ਆ